ਹਾਂਜੀ, ਮੇਰੇ ਵੱਲੋਂ ਸਾਰੇ ਕਿਸਾਨਾਂ ਨੂੰ ਤੇ ਜ਼ਿਮੀਂਦਾਰਾਂ ਭਰਾਵਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਉਮੀਦ ਕਰਦੇ ਵੀ ਸਾਰੇ ਜਾਣੇ ਠੀਕ ਠਾਕ ਹੋਵੋਗੇ। ਹਾਂਜੀ, ਹੁਣ ਜਿਹੜਾ ਸਮਾਂ ਆ ਗਿਆ, ਹੁਣ ਜ਼ਿਮੀਂਦਾਰ ਭਰਾ ਨੇ ਜਿਹੜੇ ਪਸ਼ੂਆਂ ਦੇ ਲਈ ਜਿਹੜਾ ਹੁਣ ਬਰਸੀਨ ਦੀ ਬਿਜਾਈ ਕਰਨਗੇ, ਤੇ ਅੱਜ ਆਪਾਂ ਤੁਹਾਨੂੰ ਬਰਸੀਨ ਦਿਨਾਂ ਦੇ ਵਿੱਚ ਤਿਆਰ ਕਰਨ ਦਾ ਆਪਾਂ ਤੁਹਾਨੂੰ ਫਾਰਮੂਲਾ ਦੱਸਾਂਗੇ। ਬਿਜਾਈ ਸਮੇਂ ਆਪਾਂ ਕਿਹੜੀ ਕਿਹੜੀਆਂ ਖਾਦਾਂ ਆਪਾਂ ਪਾ ਸਕਦੇ ਹਾਂ ਤਾਂ ਕਿ ਜਿਹੜਾ ਆਪਣਾ ਬਰਸੀਨ ਛੇਤੀ ਤੋਂ ਛੇਤੀ ਆਪਣਾ ਤਿਆਰ ਹੋ ਸਕੇ, ਤੇ ਬਰਸੀਨ ਦੀ ਬਿਜਾਈ ਕਰਨ ਦਾ ਸਹੀ ਸਮਾਂ ਕਦੋਂ ਹੈ, ਕਦੋਂ ਆਪਾਂ ਨੂੰ ਜਿਹੜੀ ਬਰਸੀਨ ਦੀ ਬਿਜਾਈ ਆਪਾਂ ਨੂੰ ਕਰਨੀ ਚਾਹੀਦੀ ਹੈ ਤਾਂ ਕਿ ਪੂਰੇ ਸਿਆਲ ਦੇ ਵਿੱਚ ਆਪਾਂ ਨੂੰ ਵਧੀਆ ਜਿਹੜਾ ਬਰਸੀਨ ਵਾਢਾ ਦੇ ਸਕੇ। ਕਿਉਂਕਿ ਇਹਨਾਂ ਦਿਨਾਂ ਦੇ ਵਿੱਚ ਆ ਕੇ ਜਿਹੜੇ ਜ਼ਿਮੀਂਦਾਰ ਭਰਾਵਾਂ ਕੋਲ ਜਿਹੜੀ ਹਰੇ ਚਾਰੇ ਦੀ ਜਿਹੜੀ ਸ਼ੋਰਟੇਜ ਜ਼ਰੂਰ ਆਉਂਦੀ ਹੈ, ਹਰ ਇੱਕ ਜ਼ਿਮੀਂਦਾਰ ਭਰਾ ਕੋਲ ਜਿਹੜੀ ਸ਼ੋਰਟੇਜ ਆ ਜਾਂਦੀ ਹੈ, ਅਤੇ ਜ਼ਿਮੀਂਦਾਰ ਭਰਾਵਾਂ ਨੂੰ ਹੁੰਦਾ ਵੀ ਆਪਣਾ ਜਿਹੜਾ ਹਰਾ ਚਾਰਾ ਛੇਤੀ ਤੋਂ ਛੇਤੀ ਤਿਆਰ ਹੋ ਸਕੇ ਤਾਂ ਕਿ ਆਪਾਂ ਪਸ਼ੂਆਂ ਨੂੰ ਪਾ ਸਕੀਏ। ਅਤੇ ਅੱਜ ਆਪਾਂ ਤੁਹਾਨੂੰ ਫਾਰਮੂਲਾ ਦੱਸਾਂਗੇ, ਵੀਡੀਓ ਦੇ ਨਾਲ ਬਣੇ ਰਹੋ ਅਤੇ ਹੋਰ ਆਪਣੇ ਵੀਰ ਭਰਾਵਾਂ ਤੱਕ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ, ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਜਿਨ੍ਹਾਂ ਨੇ ਹਜੇ ਤੱਕ ਆਪਣੇ YouTube ਦਾ ਬੈਲ ਦਾ ਬਟਨ ਪ੍ਰੈਸ ਨਹੀਂ ਕੀਤਾ, ਉਹ ਬੈਲ ਦਾ ਬਟਨ ਪ੍ਰੈਸ ਜ਼ਰੂਰ ਕਰ ਲੈਣ। ਹਾਂਜੀ, ਪਹਿਲਾਂ ਹੁਣ ਗੱਲ ਕਰਦੇ ਹਾਂ ਬਰਸੀਨ ਦੀ ਬਿਜਾਈ ਆਪਾਂ ਨੂੰ ਕਦੋਂ ਕਰਨੀ ਚਾਹੀਦੀ ਹੈ। ਕਿਸਾਨ ਭਰਾਵੋ, ਬਰਸੀਨ ਦੀ ਜਿਹੜੀ ਬਿਜਾਈ ਆਪਾਂ ਕਰਦੇ ਹੁੰਦੇ ਆ, ਮੌਸਮ 'ਤੇ ਡਿਪੈਂਡ ਹੁੰਦਾ ਏ, ਕਿਉਂਕਿ ਜੇ ਤਾਂ ਗਰਮੀ ਬਹੁਤੀ ਪੈ ਰਹੀ ਹੈ ਤਾਂ ਆਪਾਂ ਬਰਸੀਨ ਦੀ ਬਿਜਾਈ ਆਪਾਂ ਨੇ ਲੋ ਟੈਂਪਰੇਚਰ ਦੇ ਵਿੱਚ ਕਰਨੀ ਹੁੰਦੀ ਹੈ, ਮਤਲਬ ਬਹੁਤੀ ਧੁੱਪ ਨਾ ਪੈ ਰਹੀ ਹੋਵੇ, ਕਿਉਂਕਿ ਜਿਹੜਾ ਬਰਸੀਨ ਹੈ ਇਹ ਬਹੁਤ ਹੀ ਨਾਜ਼ੁਕ ਹੁੰਦਾ ਏ। ਜੇ ਆਪਾਂ ਬਿਜਾਈ ਕਰਤੀ, ਤੁਹਾਡਾ ਬਰਸੀਨ ਹਰਾ ਹੋਵੇਗਾ, ਜਮ ਜਰਮੀਨੇਸ਼ਨ ਜ਼ਰੂਰ ਕਰੇਗਾ, ਪਰ ਬਾਅਦ ਦੇ ਵਿੱਚ ਸੁੱਕਣਾ ਸ਼ੁਰੂ ਹੋ ਜਾਏਗਾ। ਇਸ ਕਰਕੇ ਆਪਾਂ ਨੇ ਸਿਰਫ ਟੈਂਪਰੇਚਰ ਦੇਖ ਕੇ ਆਪਾਂ ਬਰਸੀਨ ਦੀ ਬਿਜਾਈ ਕਰਨੀ ਹੁੰਦੀ ਹੈ। ਇਸ ਵਾਰ ਜਿਹੜਾ ਟੈਂਪਰੇਚਰ ਹੈ ਬਹੁਤ ਸਹੀ ਹੈ, ਕਿਉਂਕਿ ਹੁਣ ਜਿਹੜਾ ਟੈਂਪਰੇਚਰ ਬਹੁਤ ਸਹੀ ਹੈ ਅਤੇ ਠੰਡ ਪੈਣੀ ਸ਼ੁਰੂ ਹੋ ਗਈ ਹੈ। ਬਹੁਤੀ ਆਪਾਂ ਗਰਮੀ ਨਹੀਂ ਕਹਿ ਸਕਦੇ ਵੀ ਆਪਾਂ ਬਰਸੀਨ ਦੀ ਬਿਜਾਈ ਨਹੀਂ ਕਰ ਸਕਦੇ। ਹੁਣ ਅੱਜ ਦੇਖ ਲਓ ਤੁਸੀਂ, ਅਕਤੂਬਰ ਪੰਜ ਛੇ ਅਕਤੂਬਰ ਹੋ ਗਿਆ ਅਤੇ ਹੁਣ ਬਰਸੀਨ ਦੀ ਬਿਜਾਈ ਕਰਨ ਦਾ ਪੂਰਾ ਸਹੀ ਸਮਾਂ ਹੈ। ਤੁਸੀਂ ਬਰਸੀਨ ਦੀ ਬਿਜਾਈ ਕਰ ਸਕਦੇ ਹੋ ਅਤੇ ਵਧੀਆ ਤੁਹਾਡਾ ਜਿਹੜਾ ਬਰਸੀਨ ਹਰਾ ਹੋਵੇਗਾ ਅਤੇ ਪੂਰੇ ਸਿਆਲ ਦੇ ਵਿੱਚ ਵਧੀਆ ਵਾਢਾ ਦੇਣ ਦੇ ਲਈ ਦਿਨਾਂ ਦੇ ਵਿੱਚ ਹੁਣ ਛੇਤੀ ਕਰਨ ਦੇ ਲਈ ਆਪਾਂ ਬਿਜਾਈ ਸਮੇਂ ਕਿਹੜੀ ਕਿਹੜੀ ਆਪਾਂ ਖਾਦਾਂ ਪਾ ਸਕਦੇ ਹਾਂ। ਨਜਾਇਜ਼ ਆਪਾਂ ਖਰਚਾ ਨਹੀਂ ਕਰਨਾ, ਸਿਰਫ ਆਪਾਂ ਸਿੰਪਲ ਜਿਹੜੀ ਆ ਖਾਦਾਂ ਆਪਾਂ ਕਿਹੜੀ ਆ ਪਾ ਸਕਦੇ ਹਾਂ। ਹਾਂਜੀ, ਪਹਿਲਾ ਨੰਬਰ ਤੁਸੀਂ ਡਾਈ ਪਾ ਸਕਦੇ ਹੋ ਬਿਜਾਈ ਸਮੇਂ। ਡਾਈ ਵੀ ਕਿਸਾਨ ਭਰਾਵੋ, ਕਈ ਜ਼ਿਮੀਂਦਾਰ ਭਰਾ ਕੀ ਹੁੰਦੇ ਆ, ਬਹੁਤ ਓਵਰਡੋਜ਼ ਦੇ ਵਿੱਚ ਡਾਈ ਪਾ ਦਿੰਦੇ ਆ, ਜਿਹਦੇ ਕਾਰਨ ਆਪਣਾ ਜਿਹੜਾ ਬਾਅਦ ਦੇ ਵਿੱਚ ਬਰਸੀਨ ਗਲਣਾ ਸ਼ੁਰੂ ਹੋ ਜਾਂਦੇ। ਸਿਰਫ ਆਪਾਂ ਇੱਕ ਕਿੱਲੇ ਦੇ ਵਿੱਚ ਇੱਕ ਥੈਲਾ ਹੀ ਜਿਹੜਾ ਸਿਰਫ ਆਪਾਂ ਡਾਈ ਦਾ ਆਪਾਂ ਯੂਜ਼ ਕਰਨਾ, ਅਤੇ ਆਪਾਂ ਸਲਫਰ ਵੀ ਪਾ ਸਕਦੇ ਹਾਂ, ਕਿਉਂਕਿ ਸਲਫਰ ਵੀ ਬਹੁਤ ਵਧੀਆ ਆਪਾਂ ਬਿਜਾਈ ਤੋਂ ਪਹਿਲਾਂ ਵੀ ਪਾ ਸਕਦੇ ਹਾਂ ਅਤੇ ਦਾਣੇਦਾਰ ਜਾਂ ਫਿਰ ਆਪਾਂ।
ਸੁਪਰ ਦੀ ਵੀ ਆਪਾਂ ਵਰਤੋਂ ਕਰ ਸਕਦੇ ਹਾਂ। ਅਤੇ ਇਹ ਜਿਹੜੇ ਰੇਹ ਹੈ, ਸਿਰਫ ਆਪਾਂ ਡਾਈ ਸੁਪਰ ਆਪਾਂ ਇਹਨਾਂ ਨੂੰ ਮਿਕਸ ਕਰਕੇ ਆਪਾਂ ਪਾ ਸਕਦੇ ਹਾਂ। ਦਾਣੇਦਾਰ ਤੁਸੀਂ ਸਲਫਰ ਪਾ ਸਕਦੇ ਹੋ। ਜੇ ਤੁਸੀਂ ਸਲਫਰ ਹਜੇ ਨਹੀਂ ਪਾਉਣਾ, ਤੁਸੀਂ ਪਾਣੀ ਪਹਿਲੇ ਪਾਣੀ ਦੇ ਨਾਲ ਵੀ ਜਿਹੜਾ ਇੱਕ ਕਿੱਲੇ ਦੇ ਵਿੱਚ ਤਿੰਨ ਕੁ ਕਿੱਲੋ ਜਿਹੜਾ ਸਲਫਰ ਰਲਾ ਕੇ ਤੁਸੀਂ ਯੂਰੀਏ ਦੇ ਨਾਲ ਛਿੱਟਾ ਦੇ ਸਕਦੇ ਹੋ ਅਤੇ ਤੁਹਾਡਾ ਜਿਹੜਾ ਬਰਸੀਨ ਹੈ, ਤੁਹਾਨੂੰ ਕੋਈ ਸਪਰੇਅ ਕਰਨ ਦੀ ਜ਼ਰੂਰਤ ਨਹੀਂ, ਵਾਧੂ ਖਰਚਾ ਕਰਨ ਦੀ ਜ਼ਰੂਰਤ ਨਹੀਂ। ਪੱਚੀ ਤੋਂ ਛੱਬੀ ਦਿਨ ਦੇ ਵਿੱਚ, ਸਿਰਫ ਪੱਚੀ ਦਿਨ ਦੇ ਵਿੱਚ ਤੁਹਾਡਾ ਜਿਹੜਾ ਬਰਸੀਨ ਵਾਢੇ ਲਾਉਣ ਜੋਗਾ ਹੋ ਜਾਏਗਾ। ਪਰ ਇਹ ਤਾਂ ਗੱਲ ਆ ਗਈ ਖਾਦਾਂ ਦੀ। ਦੂਜਾ ਨੰਬਰ ਆਪਾਂ ਪਾਣੀ ਦਾ ਮੈਨੇਜਮੈਂਟ ਆਪਾਂ ਜ਼ਰੂਰ ਰੱਖਣਾ ਹੈ, ਕਿਉਂਕਿ ਕਈ ਜ਼ਿਮੀਂਦਾਰ ਭਰਾ ਕੀ ਹੁੰਦੇ ਆ, ਪਾਣੀ ਲਾਉਣ ਸਮੇਂ ਗਲਤੀ ਕਰਦੇ ਆ, ਜਿਹਦੇ ਨਾਲ ਜਿਹੜਾ ਆਪਣਾ ਬਰਸੀਨ ਹੈ ਉਹ ਚਾਲੀ ਤੋਂ ਪੰਤਾਲੀ ਦਿਨ 'ਤੇ ਜਿਹੜੀ ਪਹਿਲੀ ਵਾਢ ਹੈ ਆਪਣੀ ਚਲੇ ਜਾਂਦੀ ਹੈ। ਆਪਾਂ ਪੱਚੀ ਦਿਨ ਦੇ ਵਿੱਚ ਆਪਾਂ ਤਿਆਰ ਕਰਨਾ ਹੈ। ਇਸ ਕਰਕੇ ਆਪਾਂ ਨੇ ਪਹਿਲਾਂ ਤੁਸੀਂ ਬੀਜਤਾ, ਬੀਜਣ ਤੋਂ ਤੁਸੀਂ ਜਦੋਂ ਹਲਕਾ ਜਿਹਾ ਧੌਲਾ ਹੋਣਾ ਸ਼ੁਰੂ ਹੋ ਗਿਆ, ਮਤਲਬ ਖੇਤ ਧੌਲਾ ਹੋ ਗਿਆ, ਉਦੋਂ ਜਿਹੜਾ ਤੁਸੀਂ ਜਮਾਂ ਹੀ ਪਤਲਾ ਪਤਲਾ ਪਾਣੀ ਤੁਸੀਂ ਬਰਸੀਨ ਨੂੰ ਦੇਣਾ ਹੈ, ਕਿਉਂਕਿ ਕਈ ਜ਼ਿਮੀਂਦਾਰ ਭਰਾ ਜਿਹੜੇ ਭਾਰਾ ਪਾਣੀ ਬਰਸੀਨ ਨੂੰ ਦੇ ਦਿੰਦੇ, ਜਿਹਦੇ ਨਾਲ ਆਪਣਾ ਬਰਸੀਨ ਦੀ ਫਿਰ ਗਰੋਥ ਰੁਕ ਜਾਂਦੀ ਹੈ ਅਤੇ ਹਫ਼ਤਾ ਦਾ ਜਿਹੜਾ ਦਸ ਦਿਨ ਦਾ ਫਰਕ ਪੈ ਜਾਂਦਾ। ਸਿਰਫ ਆਪਾਂ ਪਤਲਾ ਪਤਲਾ ਜਿਹੜਾ ਬਰਸੀਨ ਨੂੰ ਪਹਿਲਾ ਪਾਣੀ ਆਪਾਂ ਦੇਣਾ ਹੈ। ਇਸੇ ਤਰੀਕੇ ਦੇ ਨਾਲ ਜਦੋਂ ਆਪਣਾ ਬਰਸੀਨ ਦੁਬਾਰਾ ਫੇਰ ਧੌਲਾ ਹੋਣਾ ਸ਼ੁਰੂ ਹੋ ਗਿਆ, ਉਦੋਂ ਫੇਰ ਆਪਾਂ ਪਤਲਾ ਪਤਲਾ ਪਾਣੀ ਦੇਣਾ ਅਤੇ ਜਦੋਂ ਤੱਕ ਤੁਸੀਂ ਵਾਢਾ ਲਾਉਂਗੇ, ਤੁਹਾਡੇ ਜਿਹੜੇ ਸਿਰਫ ਦੋ ਜਾਂ ਤਿੰਨ ਪਾਣੀ ਜਿਹੜੇ ਪਤਲੇ ਪਤਲੇ ਬਿਲਕੁਲ ਬਰਸੀਨ ਨੂੰ ਲੱਗਣਗੇ ਅਤੇ ਤੁਹਾਡਾ ਜਿਹੜਾ ਪੱਚੀ ਕੁ ਦਿਨਾਂ ਦੇ ਵਿੱਚ ਜਿਹੜੀ ਬਰਸੀਨ ਤਿਆਰ ਹੋ ਜਾਏਗਾ। ਬਾਕੀ ਜਿਹੜੀ ਮੈਂ ਤੁਹਾਨੂੰ ਆਹ ਖਾਦਾਂ ਦੱਸੀ ਆ, ਸਲਫਰ ਹੋ ਗਿਆ, ਡਾਈ ਹੋ ਗਿਆ, ਸੁਪਰ ਹੋ ਗਿਆ, ਇਹਨਾਂ ਖਾਦਾਂ ਦਾ ਥੱਲੇ ਪਾਉਣ ਦਾ ਇਹ ਮਕਸਦ ਹੈ ਵੀ ਆਪਣਾ ਬਰਸੀਨ ਜਿਹੜਾ ਸਿਆਲ ਦੇ ਵਿੱਚ ਮਤਲਬ ਵੱਧ ਵਾਢਾ ਦਊਗਾ, ਤੁਹਾਡੀ ਜਿਹੜੀ ਮਗਲੀ ਵਾਢ ਵੀ ਹੈ ਉਹ ਦਿਨਾਂ ਦੇ ਵਿੱਚ ਤਿਆਰ ਹੋ ਜੂਗੀ, ਥੱਲੇ ਤੋਂ ਤਾਕਤ ਮਿਲੂਗੀ। ਅਤੇ ਜਾਂ ਫਿਰ ਤੁਸੀਂ ਐਨ ਪੀ ਕੇ ਬਾਰਾਂ ਬੱਤੀ ਸੋਲਾਂ ਵੀ ਤੁਸੀਂ ਪਾ ਸਕਦੇ ਹੋ, ਉਹ ਵੀ ਬਹੁਤ ਵਧੀਆ ਜਿਹੜਾ ਰੇਹ ਹੈ। ਅਤੇ ਵਾਧੂ ਆਪਾਂ ਨੂੰ ਐਵੇਂ ਖਰਚਾ ਕਰਨ ਦੀ ਜ਼ਰੂਰਤ ਨਹੀਂ, ਸਿਰਫ ਤੁਸੀਂ ਆਹ ਫਾਰਮੂਲਾ ਵਰਤ ਲਓ, ਤੁਹਾਡਾ ਜਿਹੜਾ ਬਰਸੀਨ ਹੈ ਸਿਰਫ ਪਾਣੀ ਦੇ ਨਾਲ ਹੀ ਜਿਹੜਾ ਦਿਨਾਂ 'ਚ ਤਿਆਰ ਹੋ ਜੂਗਾ। ਅਤੇ ਵੀਡੀਓ ਨੂੰ ਸ਼ੇਅਰ ਕਰ ਦਿਓ ਜੀ। ਸਤਿ ਸ਼੍ਰੀ ਅਕਾਲ ਜੀ।